ਇਸ ਵਕਤ ਦੀ ਮੰਦਭਾਗੀ ਖਬਰ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਦੋ ਚਚੇਰੇ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਸੜਕ ਹਾਦਸੇ ਦੇ ਵਿੱਚ ਇੱਕ ਹੋਰ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਚਚੇਰੇ ਭਰਾਵਾਂ ਦੀ ਪਹਿਚਾਣ ਜਿਹੜੀ ਉਹ ਮਨਪ੍ਰੀਤ ਅਤੇ ਹਰਪ੍ਰੀਤ ਵਜੋਂ ਹੋਈ ਹੈ ਤੇ ਜਿਨ੍ਹਾਂ ਦੀ ਉਮਰ 8 ਸਾਲ ਅਤੇ 9 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਹ ਹਾਦਸਾ ਉਸ ਵਕਤ ਵਾਪਰਦਾ ਹੈ ਜਦੋਂ ਮਨਪ੍ਰੀਤ ਅਤੇ ਹਰਪ੍ਰੀਤ, ਜੋ ਕਿ ਆਪਸ ਦੇ ਵਿੱਚ ਚਚੇਰੇ ਭਰਾ ਨੇ ਤੇ ਇੱਕ ਪਰਿਵਾਰਕ ਮੈਂਬਰ ਦੇ ਨਾਲ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਸਕੂਲ ਦਾ ਸਾਮਾਨ ਖਰੀਦਣ ਦੇ ਲਈ ਬਾਜ਼ਾਰ ਜਾ ਰਹੇ ਹੁੰਦੇ ਨੇ, ਤਾਂ ਇਸ ਦੌਰਾਨ ਜਿਵੇਂ ਹੀ ਉਹ ਪਿੰਡ ਝਾਵਰ ਨਜ਼ਦੀਕ ਪਹੁੰਚਦੇ ਨੇ ਤਾਂ ਇਸ ਦੌਰਾਨ ਉੱਥੋਂ ਲੰਘ ਰਹੀ ਇੱਕ ਟਰਾਲੀ ਵੱਲੋਂ ਉਹਨਾਂ ਨੂੰ ਫੇਟ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਮਨਪ੍ਰੀਤ ਅਤੇ ਹਰਪ੍ਰੀਤ ਦੋਵੇਂ ਚਚੇਰੇ ਭਰਾਵਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਹੋਰ ਪਰਿਵਾਰਕ ਮੈਂਬਰ ਜਿਸ ਦੇ ਨਾਲ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਖਰੀਦਦਾਰੀ ਕਰਨ ਦੇ ਲਈ ਜਾ ਰਹੇ ਹੁੰਦੇ ਨੇ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਟਰਾਲੀ ਚਾਲਕ ਹੈ ਜਿਹੜਾ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤੇ ਇਸ ਤੋਂ ਵੀ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਟਰਾਲੀ ਦੇ ਮਾਲਕਾਂ ਵੱਲੋਂ ਦੂਸਰੀ ਮੌਕਾ ਮਿਲਦਿਆਂ ਹੀ ਦੂਸਰੀ ਚਾਬੀ ਦੇ ਨਾਲ ਜਿਹੜਾ ਆਪਣਾ ਟਰੈਕਟਰ ਟਰਾਲੀ ਹੈ ਜਿਹੜਾ ਮੌਕੇ ਤੋਂ ਉਹ ਫਰਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਹਨਾਂ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤੇ ਕਿਤੇ ਨਾ ਕਿਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਉਹ ਇਨਸਾਨੀਅਤ ਵੀ ਸ਼ਰਮਸਾਰ ਹੋਈ ਹੈ। ਇੱਕ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਜਾਣਾ ਤੇ ਟਰਾਲੀ ਦੇ ਮਾਲਕ ਵੱਲੋਂ ਇਹ ਦੂਸਰੀ ਚਾਬੀ ਦੇ ਨਾਲ ਜਿਹੜਾ ਉਹ ਇੱਕ ਆਪਾਂ ਕਹਿ ਸਕਦੇ ਕਿ ਮੌਕੇ ਮਿਲਦਿਆਂ ਸਾਰ ਹੀ ਜਿਹੜਾ ਉਸ ਨੂੰ ਚੋਰਾਂ ਵਾਂਗ ਟਰਾਲੀ ਨੂੰ ਮੌਕੇ ਤੋਂ ਲੈ ਕੇ ਭੱਜ ਜਾਣਾ, ਇਹ ਵੀ ਕਿਤੇ ਨਾ ਕਿਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਇਹ ਵਾਕਿਆ ਹੈ।
ਭਾਈ, ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ। ਤੇ ਮੇਰੇ ਕੱਲ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ ਦੋ ਬੱਚੇ। ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ ਸ਼ਾਮ ਮਤਲਬ ਕਿ 7, 7:30 ਵਜੇ ਦੀ ਟਾਈਮ ਗੱਲ ਆ। ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫੇਰ ਰੇਸ ਦੇ ਕੇ ਚੁੱਕ ਤੇ ਉਹ ਟਾਇਰ ਉੱਤੋਂ ਦੀ ਲੰਘ ਗਏ ਉਹਨਾਂ ਨੂੰ। ਹਾਂਜੀ, ਇੱਕ ਦੀ ਮੌਕੇ ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਅੱਛਾ ਜੀ।
ਇੱਕ ਦੀ 10 ਸਾਲ ਤੇ ਇੱਕ ਦੀ 9 ਸਾਲ ਸੀ।
ਕੀ ਨਾਮ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ। ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ।
ਹਾਂਜੀ ਹਾਂਜੀ, ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ ਕੱਲ ਦੀ। ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ। ਉਹਦੇ ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ ਕਿਸੇ ਕੋਲ, ਕਢਵਾ ਲਾਂਗੇ। ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡੇ ਜੀ ਨਸ਼ੇੜੀ ਹੀ ਮਤਲਬ ਕਿ ਰੱਖੇ ਦੇ 200-300 ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ।
ਉਹਦਾ ਨਾਂ ਬੋਬੀ ਆ। ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ, ਤੇ ਨਹੀਂ ਤੇ ਜੇ ਨਹੀਂ ਹੋਣ ਡਿਆ ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਜੇ ਸਾਡੀ ਨਹੀਂ ਕਾਰਵਾਈ ਹੋਣ ਡਈ। ਜੇ ਤੇ ਨਾ ਸੁਣਵਾਈ ਹੋਈ ਸਾਡੀ, ਲਾਸ਼ਾਂ ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ। ਬਸ ਜਦੋਂ ਉਹਨੇ ਪੁੱਛੀਏ ਕਿ ਬਸ ਹੋ ਲੱਗਾ ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।